ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਮੈਨੀਟੋਬਾ ਨੇ ਅਸਥਾਈ ਨਿਵਾਸ ਦੇ ਲਈ ਨਵੇਂ ਪਾਇਲਟ ਮਾਰਗ ਦੀ ਘੋਸ਼ਣਾ ਕਰ ਦਿੱਤੀ ਹੈ ਤੇ ਮੈਨੀਟੋਬਾ ਸਰਕਾਰ ਨੇ ਪੇਂਡੂ ਪੱਛਮੀ ਖੇਤਰ ਦੇ ਨਾਲ ਲੇਬਰ ਮਾਰਕੀਟ ਦੀ ਘਾਟ ਨੂੰ ਹੱਲ ਕਰਨ ਲਈ 3 ਸਾਲਾਂ ਦੇ ਪਾਇਲਟ ਪ੍ਰੋਗਰਾਮ ਦੀ ਘੋਸ਼ਣਾ ਕੀਤੀ ਹੈ। West Central Immigration Initiative pilot ਪ੍ਰਾਂਤ ਨੂੰ 7 ਪੇਂਡੂ ਨਗਰਪਾਲਿਕਾ ਅਤੇ ਗੈਬਲਰ ਫਸਟ ਨੇਸ਼ਨ ਨਾਲ ਇੱਕ ਸਹਿਯੋਗ ਕਰਦੇ ਹੋਏ ਦੇਖਾਂਗੇ। ਤੇ West Central Immigration Initiative partners ਦੇ ਵਿੱਚ ਰਸਲਸ ਦੀ ਨਗਰਪਾਲਿਕਾ ਤੇ ਯੈਲਡੋ ਦੇ ਪੇਂਡੂ ਨਗਰਪਾਲਿਕਾ, ਰੋਬਿਨਿਕ ਦੀ ਨਗਰਪਾਲਿਕਾ, ਐਲਿਸ, ਰਾਈਚ, ਰੋਮਸ ਤੇ ਪੈਰੀ ਅਤੇ ਗੈਬਲਰ ਫਸਟ ਨੇਸ਼ਨ ਖੇਤਰ ਵਿੱਚ 85 ਰੁਜ਼ਗਾਰਦਾਤਾਵਾਂ ਦੇ ਇੱਕ ਸਰਵੇਖਣ ਦੇ ਅਨੁਸਾਰ ਨਵੀਆਂ ਨੌਕਰੀਆਂ, ਬਦਲਦੀ ਰਿਟਾਇਰਮੈਂਟ ਆਮ ਦੇ ਵਾਧੇ ਕਾਰਨ ਕਿਰਤ ਲੋੜਾਂ ਨੂੰ ਪੂਰਾ ਕਰਨ ਲਈ ਅਗਲੇ 3 ਸਾਲਾਂ ਵਿੱਚ ਲਗਭਗ 240 ਤੇ 300 ਲੋਕਾਂ ਦੀ ਜਿੱਥੇ ਜ਼ਰੂਰਤ ਪਵੇਗੀ। ਮੈਨੀਟੋਬਾ ਦੀ ਲੇਬਰ ਅਤੇ ਇਮੀਗ੍ਰੇਸ਼ਨ ਮੰਤਰੀ ਮਾਲੀਆ ਦੇ ਅਨੁਸਾਰ ਇਹ ਪਾਇਲਟ ਲੇਬਰ ਮਾਰਕੀਟ ਦੀ ਸਫਲਤਾ ਦੀ ਯੋਜਨਾ ਦੀ ਜ਼ਰੂਰਤਾਂ ਨੂੰ ਹੱਲ ਕਰਨ ਵਿੱਚ ਮਦਦ ਕਰੇਗਾ ਤੇ ਆਰਥਿਕ ਭਾਈਚਾਰੇ ਨੂੰ ਵਿਕਸਿਤ ਕਰੇਗਾ। ਜਿਵੇਂ ਕਿ ਦੱਸਿਆ ਕਿ ਪਹਿਲੀ ਪਹਿਲਕਦਮੀ ਪੇਂਡੂ ਮੈਨੀਟੋਬਾ ਹੁਨਰਮੰਦ ਕਾਮਿਆਂ ਤੇ ਸਥਾਈ ਲੋੜਾਂ ਨੂੰ ਜਵਾਬ ਦੇਣ ਲਈ ਇਹ ਯਕੀਨੀ ਬਣਾਉਣ ਲਈ ਮਦਦ ਕਰੇਗੀ ਕਿ ਮੈਨੀਟੋਬਾ ਇੱਕ ਸਵਾਗਤ ਕਰਨ ਵਾਲਾ ਸੂਬਾ ਬਣਿਆ ਰਹੇ। ਪਾਇਲਟ ਪ੍ਰੋਗਰਾਮ ਦੇ ਵਿੱਚ ਜਿੱਥੇ ਦੱਸ ਦਈਏ ਕਿ ਇਹਨਾਂ ਖੇਤਰਾਂ ਵਿੱਚ ਪਹਿਲਕਦਮੀ ਹੋਵੇਗੀ ਤੇ ਮੰਤਰੀ ਦੇ ਅਨੁਸਾਰ ਸੂਬੇ ਇਸੇ ਤਰ੍ਹਾਂ ਦੀ ਪਹਿਲਕਦਮੀਆਂ ਨਾਲ ਵਿਕਸਿਤ ਕਰਨ ਲਈ ਹੋਰ ਖੇਤਰੀ ਤੇ ਪੇਂਡੂ ਨਗਰਪਾਲਿਕਾ ਨਾਲ ਮਿਲ ਕੇ ਕੰਮ ਕਰੇਗਾ। ਹੁਣ ਦੱਸੀਏ ਕਿ ਪਾਇਲਟ ਪ੍ਰੋਗਰਾਮ ਆਖਿਰ ਹੈ ਕੀ। ਕੈਨੇਡਾ ਸਮੇਂ-ਸਮੇਂ ਤੇ ਇਮੀਗ੍ਰੇਸ਼ਨ ਪਾਇਲਟ ਪ੍ਰੋਗਰਾਮਾਂ ਦੀ ਸ਼ੁਰੂਆਤ ਕਰਦਾ ਤਾਂ ਜੋ ਖਾਸ ਤੌਰ ਤੇ ਖੇਤਰੀ ਮਜ਼ਦੂਰਾਂ ਦੀ ਘਾਟ ਦਾ ਹੱਲ ਕੀਤਾ ਜਾ ਸਕੇ, ਕੁਝ ਖੇਤਰਾਂ ਜਾਂ ਸੈਕਟਰਾਂ ਵਿੱਚ ਵਿਕਾਸ ਦਾ ਸਮਰਥਨ ਕੀਤਾ ਜਾ ਸਕੇ। ਇਮੀਗ੍ਰੇਸ਼ਨ ਪਾਇਲਟ ਪ੍ਰੋਗਰਾਮ ਆਮ ਤੌਰ ਤੇ ਸਰਕਾਰ ਦੇ ਵੱਖ-ਵੱਖ ਪੱਧਰਾਂ, ਜਿਵੇਂ ਕਿ ਫੈਡਰਲ ਸਰਕਾਰ, ਸੂਬਾਈ ਸਰਕਾਰ ਅਤੇ ਸਥਾਨਕ ਭਾਈਚਾਰੇ ਵਿੱਚ ਸਹਿਯੋਗ ਪੇਸ਼ ਕਰਦੇ ਨੇ। ਤੇ ਯੋਗਤਾ ਦੇ ਮਾਪਦੰਡ ਪਾਇਲਟ ਤੇ ਨਿਰਭਰ ਕਰਦੇ ਨੇ। ਕੁਝ ਨੂੰ ਨੌਕਰੀਆਂ ਦੀ ਪੇਸ਼ਕਸ਼ ਦੀ ਲੋੜ ਹੁੰਦੀ ਹੈ, ਜਦੋਂ ਕਿ ਦੂਸਰੇ ਮਨੁੱਖੀ ਪੂੰਜੀ ਕਾਰਕਾਂ ਜਿਵੇਂ ਕਿ ਕੰਮ ਦਾ ਤਜਰਬਾ, ਭਾਸ਼ਾ ਦੀ ਮੁਹਾਰਤ, ਵਿੱਦਿਅਕ ਯੋਗਤਾ ਨੂੰ ਦੇਖਦੇ ਹੋਏ। ਚੱਲ ਰਹੇ ਇਮੀਗ੍ਰੇਸ਼ਨ ਪਾਇਲਟ ਦੀ ਇੱਕ ਉਦਾਹਰਨ ਐਗਰੀ ਫੂਡ ਪਾਇਲਟ, ਜੋ ਕੈਨੇਡੀਅਨ ਐਗਰੀ ਫੂਡ ਸੈਕਟਰ ਦੀਆਂ ਮਜ਼ਦੂਰਾਂ ਦੀਆਂ ਲੋੜਾਂ ਨੂੰ ਸੰਬੋਧਿਤ ਕਰਦਾ। ਪਾਇਲਟ ਆਮ ਤੌਰ ਤੇ ਆਪਣੀ ਅੰਤਿਮ ਤਰੀਕ ਤੱਕ ਸੀਮਤ ਸਮੇਂ ਲਈ ਚੱਲਦੇ ਨੇ। ਸਫਲ ਪਾਇਲਟ ਸਥਾਈ ਇਮੀਗ੍ਰੇਸ਼ਨ ਪ੍ਰੋਗਰਾਮ ਬਣ ਸਕਦੇ ਨੇ। ਉਦਾਹਰਨ ਦੇ ਲਈ ਐਟਲਾਂਟਿਕ ਇਮੀਗ੍ਰੇਸ਼ਨ ਪ੍ਰੋਗਰਾਮ ਨੇ 2022 ਵਿੱਚ ਐਟਲਾਂਟਿਕ ਇਮੀਗ੍ਰੇਸ਼ਨ ਪਾਇਲਟ ਨੂੰ ਕਾਮਯਾਬ ਕੀਤਾ ਸੀ। ਤੇ ਕੈਨੇਡਾ ਵਿੱਚ ਸੂਬੇ ਨਾਮਜ਼ਦ ਪ੍ਰੋਗਰਾਮ ਹਾਲ ਹੀ ਵਿੱਚ ਕੁਝ ਕੁ ਸਮਾਨਤਾਵਾਂ ਸਾਂਝੀਆਂ ਕਰਦੇ ਹੋਏ ਪਾਇਲਟ ਸੂਬੇ ਨਾਮਜ਼ਦ ਪ੍ਰੋਗਰਾਮ ਤੋਂ ਵੱਖਰੇ ਨੇ। ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਕੈਨੇਡਾ ਦੇ ਸੂਬਿਆਂ ਅਤੇ ਪ੍ਰਦੇਸ਼ਾਂ ਵਿੱਚ ਉਹਨਾਂ ਦੇ ਆਰਥਿਕ ਲੋੜਾਂ ਨੂੰ ਪੂਰੀਆਂ ਕਰਨ ਲਈ ਸਥਾਈ ਨਿਵਾਸ ਦੇ ਵਿਕਸਿਤ ਵਿਅਕਤੀਆਂ ਦੀ ਨਾਮਜ਼ਦਗੀ ਦੀ ਇਜਾਜ਼ਤ ਦਿੰਦੇ ਨੇ। PNP ਸਮੇਂ ਸੀਮਤ ਅਤੇ ਆਮ ਤੌਰ ਤੇ ਇਮੀਗ੍ਰੇਸ਼ਨ ਪਾਇਲਟ ਨਾਲੋਂ ਦਾਇਰੇ ਵਿੱਚ ਵੱਡੇ ਹੁੰਦੇ ਨੇ ਤੇ ਉਹ ਖਾਸ ਉਦਯੋਗਾਂ ਜਾਂ ਸਥਾਨਕ ਭਾਈਚਾਰੇ ਦੇ ਉਲਟ ਪੂਰੇ ਸੂਬੇ ਦੀਆਂ ਲੋੜਾਂ ਤੇ ਆਧਾਰਿਤ ਹੁੰਦੇ ਨੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।